ਹਾਂਜੀ ਦੋਸਤੋ, baba property ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਫਿਰ ਹਾਜ਼ਰ ਹਾਂ ਇੱਕ ਨਵੀਂ ਕੋਠੀ ਲੈ ਕੇ, ਇੱਕ ਨਵਾਂ ਘਰ ਲੈ ਕੇ। ਸੋ ਅੱਜ ਦਾ ਘਰ ਤੁਹਾਨੂੰ ਦਿਖਾਵਾਂਗੇ pinddhandrianwala, ਤਹਿਸੀਲ ਲੌਂਗੋਵਾਲ ਤੇ ਜ਼ਿਲ੍ਹਾ ਸੰਗਰੂਰ ਦੇ ਵਿੱਚ ਇਹ ਕੋਠੀ ਜਿਹੜੀ ਆ ਬਣੀ ਹੋਈ ਆ। ਬਹੁਤ ਹੀ ਖੁੱਲ੍ਹੀ ਡੁੱਲੀ ਕੋਠੀ ਆ, ਚੌਦਾਂ ਵਿਸਵਿਆਂ ਦੇ ਵਿੱਚ ਲਗਭਗ ਜਿਹੜੀ ਆ ਬਣੀ ਹੋਈ ਆ। ਸੋ ਉਸ ਤੋਂ ਪਹਿਲਾਂ ਆਪਾਂ ਕੋਠੀ ਨੂੰ ਦੇਖੀਏ। ਜਿੰਨਾ ਵੀ ਵੀਰ ਭਰਾਵਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਬਾਈ ਜੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਿਓ। ਜੇ ਹੋ ਸਕੇ ਤਾਂ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਆ ਕਰੋ। ਸੋ ਫ੍ਰੀ ਆਫ ਕਾਸਟ ਆ, ਇਹਦੇ 'ਚ ਤੁਹਾਡਾ ਕੋਈ ਖਰਚਾ ਵੀ ਨਹੀਂ ਹੁੰਦਾ, ਲੇਕਿਨ ਕਿਸੇ ਵੀਰ ਭਰਾ ਦੀ ਜਿਹੜੀ ਆ ਮਦਦ ਜ਼ਰੂਰ ਹੋ ਜਾਂਦੀ ਆ। ਇੱਕ ਆਈਡੀਆ ਹੋ ਜਾਂਦਾ ਕਿ ਕਿਸ ਤਰ੍ਹਾਂ ਦਾ ਘਰ ਬਣਿਆ ਹੋਇਆ ਤੇ ਕਿੰਨੇ ਕੁ ਰੇਟ ਦਾ ਹੈਗਾ ਤੇ ਸੋ ਆਪਾਂ ਲੈ ਸਕਦੇ ਹਾਂ ਕਿ ਨਹੀਂ ਲੈ ਸਕਦੇ। ਇਸ ਤਰ੍ਹਾਂ ਦੇ ਆਈਡੀਆ ਦੇ ਨਾਲ ਘਰ, ਕੋਠੀ, ਪਲਾਟ ਲੈਣ ਦੇ ਵਿੱਚ ਆਸਾਨੀ ਹੋ ਜਾਂਦੀ ਹੈ। ਸੋ ਤੁਹਾਡੇ ਸਹਿਯੋਗ ਦੀ ਬਹੁਤ ਜ਼ਿਆਦਾ ਜ਼ਰੂਰਤ ਰਹਿੰਦੀ ਹੈ। ਤੇ ਆਜੋ ਫਿਰ ਦੇਖੀਏ ਪਿੰਡ ਢੰਡਰੀਆਂ ਦੇ ਵਿੱਚ ਬਣਿਆ ਹੋਇਆ ਇਹ ਤਿੰਨ ਮੰਜ਼ਲੀ ਕੋਠੀ। ਸੋ ਪੁਰਾਣੀ ਜ਼ਰੂਰ ਹੈ ਲੇਕਿਨ ਓਲਡ is gold, ਬਹੁਤ ਵਧੀਆ ਸਥਿਤੀ ਦੇ ਵਿੱਚ ਇਹ ਕੋਠੀ ਖੜ੍ਹੀ ਹੈ। pinddhandrianwala, ਤਹਿਸੀਲ ਲੌਂਗੋਵਾਲ ਤੇ ਜ਼ਿਲ੍ਹਾ ਸੰਗਰੂਰ। ਸੋ ਗੱਲ ਕਰੀਏ ਤਾਂ ਭਿੱਖੀ, ਧਨੌਲਾ, ਲੌਂਗੋਵਾਲ, ਚੀਮਾ ਦੀ ਲਗਭਗ ਦਸ ਬਾਰਾਂ ਕਿਲੋਮੀਟਰ ਦੂਰੀ 'ਤੇ ਹੀ ਆ। ਚੁਰਸਤਾ ਬਣਦਾ pinddhandrianwala. ਸੋ ਆਸੇ-ਪਾਸੇ ਦੇ ਜਿਹੜੇ ਆ ਵਧੀਆ ਕਸਬੇ ਆ, ਜਿਹੜੇ ਵਧੀਆ ਸ਼ਹਿਰ ਆਪਾਂ ਕਹਿ ਸਕਦੇ ਹਾਂ, ਦਸ ਬਾਰਾਂ ਕਿਲੋਮੀਟਰ ਦੂਰੀ 'ਤੇ ਹੀ ਆ। ਚਾਹੇ ਉਹ ਭਿੱਖੀ ਹੋਵੇ, ਧਨੌਲਾ ਹੋਵੇ, ਲੌਂਗੋਵਾਲ ਹੋਵੇ, ਚੀਮਾ ਹੋਵੇ, ਇਹਨਾਂ ਸਾਰਿਆਂ ਦੇ ਵਿਚਾਲੇ ਆ pinddhandrianwala, ਸੰਤਾਂ ਦਾ ਪਿੰਡ ਆ। ਸੋ ਜੇਕਰ ਇਸ ਕੋਠੀ ਦੀ ਆਪਾਂ ਦਿਸ਼ਾ ਦੀ ਗੱਲ ਕਰੀਏ ਤਾਂ ਚੜ੍ਹਦੇ ਵਾਲੇ ਪਾਸੇ ਇਸ ਕੋਠੀ ਦਾ ਮੂੰਹ ਹੈਗਾ। ਤਿੰਨ ਮੰਜ਼ਲੀ ਜਿਹੜੀ ਆ ਇਹ ਬਣੀ ਹੋਈ ਆ। ਸਾਰੀ ਕੋਠੀ ਦੇ ਵਿੱਚ ਪੀਓਪੀ ਦਾ ਕੰਮ, ਪੱਥਰ ਦਾ ਕੰਮ ਬਹੁਤ ਸੋਹਣਾ ਆਪਾਂ ਦੇਖ ਰਹੇ ਹਾਂ, ਪੱਥਰ ਵੀ ਲੱਗਿਆ ਹੋਇਆ। ਸੋ ਕੰਮ ਜਿਹੜਾ ਬਹੁਤ ਵਧੀਆ ਹੋਇਆ ਵੀ ਆ, ਬਹੁਤ ਹੀ ਵਧੀਆ ਸਥਿਤੀ ਦੇ ਵਿੱਚ ਇਹ ਕੋਠੀ ਹੈਗੀ ਆ। ਕਾਫੀ ਖੁੱਲ੍ਹੀ ਡੁੱਲੀ ਆ ਇਹ ਕੋਠੀ, ਖੁੱਲ੍ਹੀ ਡੁੱਲੀ ਜਿਹੜੀ ਆ ਗਲੀ ਹੈਗੀ ਆ ਇਸ ਘਰ ਨੂੰ ਜਾਣ ਵਾਲੀ। ਸੋ ਇਸ ਵੇਲੇ ਆਪਾਂ ਹੈਗੇ ਆ ਜੀ pinddhandrianwala, ਤਹਿਸੀਲ ਲੌਂਗੋਵਾਲ, ਜ਼ਿਲ੍ਹਾ ਸੰਗਰੂਰ ਦੇ ਵਿੱਚ ਚੌਦਾਂ ਵਿਸਵਿਆਂ ਦੇ ਵਿੱਚ ਇਹ ਕੋਠੀ ਵਿਕਾਊ ਹੈਗੀ ਆ। ਸੋ ਜੇਕਰ ਇਹਦੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਪੈਂਤੀ ਲੱਖ ਰੁਪਈਆ ਡਿਮਾਂਡ ਕੀਤੀ ਹੈ ਮਾਲਕ ਨੇ, ਬਾਕੀ ਮੌਕੇ 'ਤੇ ਹੋਰ ਵੀ ਛੂਟ ਹੋ ਜਾਊਗੀ। ਜਿਸ ਵੀ ਵੀਰ ਭਰਾ ਨੇ ਇਸ ਕੋਠੀ ਨੂੰ ਖਰੀਦਣਾ ਹੋਵੇ, ਜੋ ਵੀ ਤੁਸੀਂ ਡਿਸਪਲੇ 'ਤੇ ਨੰਬਰ ਦੇਖ ਰਹੇ ਹੋ ਉੱਥੇ ਕੰਟੈਕਟ ਕਰਕੇ ਇਸ ਕੋਠੀ ਦੀ ਹੋਰ ਵੀ ਜਾਣਕਾਰੀ ਲੈ ਸਕਦੇ ਹੋ ਤੇ ਇਸ ਕੋਠੀ ਨੂੰ ਖਰੀਦ ਵੀ ਸਕਦੇ ਹੋ। ਸੋ ਇਸ ਕੋਠੀ ਦੇ ਵੇਚਣ ਦਾ ਕਾਰਨ ਇਹੀ ਹੈ ਕਿ ਪਰਿਵਾਰ ਛੋਟਾ, ਕੋਠੀ ਬਹੁਤ ਜ਼ਿਆਦਾ ਵੱਡੀ ਹੈ, ਇਸ ਕਰਕੇ ਇਹ ਵੀਰ ਜਿਹੜਾ ਕੋਠੀ ਨੂੰ ਵੇਚ ਰਹੇ ਆ।
ਸੋ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਵਾਸਤੇ baba property ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ baba property ਚੈਨਲ ਤੇ ਕੰਟੈਕਟ ਕਰੋ ਜੀ। ਐਡ ਦਾ ਕੋਈ ਵੀ ਪੈਸਾ ਨਹੀਂ ਲੱਗਦਾ, ਐਡ ਜਿਹੜੀ ਆ ਫ੍ਰੀ ਆਫ ਕਾਸਟ ਆਪਾਂ ਕਰਦੇ ਹਾਂ। ਸੋ ਵੀਡੀਓ ਦੇਖਣ ਤੋਂ ਬਾਅਦ ਜਾਂ ਕੋਠੀ ਵੇਖਣ ਤੋਂ ਬਾਅਦ ਬਾਈ ਜੀ ਰੇਟ ਜੋ ਮਾਲਕ ਨੇ ਕਿਹਾ ਹੁੰਦਾ, ਜਿਵੇਂ ਇਸ ਕੋਠੀ ਦੀ ਜਿਹੜੀ ਡਿਮਾਂਡ ਆ ਉਹ ਪੈਂਤੀ ਲੱਖ ਰੁਪਈਆ ਹੈਗੀ ਆ। ਬਾਕੀ ਮੌਕੇ ਤੇ ਸਾਈ ਤੇ ਹੀ ਪਤਾ ਲੱਗਣਾ ਹੁੰਦਾ। ਸੋ ਆਪਣੇ ਕੋਲੇ ਕੋਈ ਐਸਾ ਯੰਤਰ ਨਹੀਂ ਵੀ ਜਿਹੜਾ ਤੁਹਾਨੂੰ ਦੱਸ ਦਈਏ ਵੀ ਰਾਈਟ ਕਿੰਨੇ ਤੇ ਬਣੂਗੀ, ਕਿੰਨੇ 'ਚ ਛੱਡਣਗੇ, ਇਹ ਤੁਸੀਂ ਸਾਰੇ ਵੀਰ ਭਰਾ ਜਾਣਦੇ ਹੀ ਹੋ। ਸੋ ਇੱਕ ਬੇਨਤੀ ਹੋਰ ਹੈ ਕਿ ਵੀਡੀਓ ਨੂੰ ਪੂਰਾ ਦੇਖ ਲਿਆ ਕਰੋ। ਕੋਸ਼ਿਸ਼ ਕਰਦੇ ਹੁੰਦੇ ਆ ਕਿ ਆਪਾਂ ਉਹਦੇ 'ਚ ਰੇਟ ਦੱਸਿਆ ਹੁੰਦਾ, ਗਲੀ ਮੁਹੱਲਾ ਸ਼ਹਿਰ ਦੱਸਿਆ ਹੁੰਦਾ, ਠੀਕ ਹੈ। ਬਾਕੀ ਡਿਸਪਲੇ ਤੇ ਨੰਬਰ ਵੀ ਚੱਲਦਾ ਹੁੰਦਾ। ਬਾਕੀ ਤੁਸੀਂ ਜਿਸ ਤਰ੍ਹਾਂ ਦੇ ਸੁਝਾਅ ਦਿਓਗੇ ਆਪਾਂ ਕੋਸ਼ਿਸ਼ ਕਰਿਆ ਕਰਾਂਗੇ ਤੁਹਾਡੀ ਕਸਵੱਟੀ ਤੇ ਖਰੇ ਉਤਰਨ ਦੀ। ਸੋ ਵੀਡੀਓ ਨੂੰ ਵੇਖ ਜ਼ਰੂਰ ਲਿਆ ਕਰੋ, ਉਹਦੇ ਵਿੱਚ ਸਾਰਾ ਕੁਝ ਜਿਹੜਾ ਆਪਾਂ ਦੱਸਿਆ ਹੁੰਦਾ। ਸੋ ਚੱਲ ਕੇ ਦੇਖਣ ਦੇ ਵਿੱਚ ਵੀ ਕਾਫੀ ਜਿਹੜਾ ਟਾਈਮ ਆ ਉਹ ਖਰਾਬ ਹੁੰਦਾ। ਸੋ ਲਗਭਗ ਜਿਹੜਾ ਸਾਨੂੰ ਪੰਜਾਹ ਪਰਸੈਂਟ ਅੰਦਾਜ਼ਾ ਹੋ ਜਾਂਦਾ ਤੇ ਇਸ ਵੇਲੇ ਆਪਾਂ ਪਹੁੰਚ ਚੁੱਕੇ ਹਾਂ ਜੀ ਫਸਟ ਫਲੋਰ ਤੇ। ਸੋ ਜੇਕਰ ਆਪਾਂ ਕਮਰਿਆਂ ਦੀਆਂ ਛੱਤਾਂ ਦੇਖੀਏ ਤਾਂ ਪੀਓਪੀ ਬਹੁਤ ਹੀ ਵਧੀਆ ਜਿਹੜੀ ਆ ਹੋਈ ਵੀ ਆ, ਡੋਰ ਵਿੰਡੋਜ਼ ਦਾ ਕੰਮ ਆ, ਫਰਸ਼ ਦਾ ਕੰਮ ਆ ਜਿਹੜਾ ਬਹੁਤ ਸੋਹਣਾ ਇਸ ਕੋਠੀ ਦਾ ਹੋਇਆ ਵੀ ਆ। ਪਿੰਡ ਢੰਡਰੀਆਂ, ਤਹਿਸੀਲ ਲੌਂਗੋਵਾਲ, ਜ਼ਿਲ੍ਹਾ ਸੰਗਰੂਰ ਦੇ ਵਿੱਚ ਇਹ ਕੋਠੀ ਹੈਗੀ ਆ। ਚੌਦਾਂ ਵਿਸਵਿਆਂ ਦੇ ਵਿੱਚ ਬਣੀ ਆ, ਤਿੰਨ ਮੰਜ਼ਲੀ ਇਹ ਕੋਠੀ ਜਿਹੜੀ ਆ ਬਣੀ ਹੋਈ ਹੈਗੀ ਆ। ਖੁੱਲ੍ਹੀ ਗਲੀ ਆ, ਖੁੱਲ੍ਹਾ ਵਿਹੜਾ ਹੈਗਾ ਜੀ। ਟਰੈਕਟਰ ਟਰਾਲੀ ਬੜੇ ਆਰਾਮਦਾਰੀ ਨਾਲ ਅੰਦਰ ਆਉਂਦਾ। ਜ਼ਿਮੀਂਦਾਰ ਭਰਾਵਾਂ ਵਾਸਤੇ ਬਹੁਤ ਵਧੀਆ ਜਿਹੜਾ ਘਰ ਹੈਗਾ, ਕਿਉਂਕਿ ਜੋ ਵੀ ਸਾਧਨ ਹੈਗੇ ਆ ਖੇਤੀਬਾੜੀ ਦੇ, ਉਹਨਾਂ ਨੂੰ ਖੜ੍ਹਾਉਣ ਵਾਸਤੇ ਵੀ ਆਪਾਂ ਦੇਖਿਆ ਕਿ ਕਾਫੀ ਖੁੱਲ੍ਹੇ ਡੁੱਲੇ ਜਿਹੜੇ ਆ ਸ਼ੈੱਡ ਆ, ਰੂਮ ਆ, ਉਹ ਬਣੇ ਹੋਏ ਆ। ਬਾਕੀ ਜਗ੍ਹਾ ਬਹੁਤ ਆ, ਚੌਦਾਂ ਵਿਸਵਿਆਂ ਦੇ ਵਿੱਚ ਇਹ ਕੋਠੀ ਜਿਹੜੀ ਆ ਬਣੀ ਹੋਈ ਆ। ਰਜਿਸਟਰੀ ਵਾਲੀ ਇਹ ਜਗ੍ਹਾ ਹੈਗੀ ਆ ਜਿਹਦੇ ਵਿੱਚ ਇਹ ਕੋਠੀ ਜਿਹੜੀ ਆ ਬਣੀ ਹੋਈ ਆ। ਸੋ ਪੁਰਾਣੀ ਜ਼ਰੂਰ ਹੈ, ਲੇਕਿਨ ਬਹੁਤ ਹੀ ਵਧੀਆ ਸਥਿਤੀ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਜੇਕਰ ਫਸਟ ਫਲੋਰ ਤੇ ਵੀ ਗੱਲ ਕਰੀਏ ਤਾਂ ਪੱਥਰ ਜਿਹੜਾ ਲੱਗਿਆ ਹੋਇਆ, ਕਰੇਜੀ ਪੱਥਰ ਲੱਗਿਆ ਹੋਇਆ, ਵਾਸ਼ਰੂਮ ਜਿਹੜੇ ਆ ਉਹ ਟਾਇਲਸ ਲੱਗੀ ਹੋਈ ਆ। ਵੈਂਟੀਲੇਸ਼ਨ ਵਾਸਤੇ ਜਿਹੜੀ ਆ ਉਹ ਕਾਫੀ ਜਗ੍ਹਾ ਜਿਹੜੀ ਆ ਛੱਡੀ ਹੋਈ ਆ। ਸੋ ਤੁਸੀਂ ਵੀ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ baba property ਚੈਨਲ ਤੇ ਜ਼ਰੂਰ ਕੰਟੈਕਟ ਕਰੋ ਜੀ। ਐਡ ਦਾ ਕੋਈ ਵੀ ਪੈਸਾ ਨਹੀਂ ਲੱਗਦਾ, ਐਡ ਜਿਹੜੀ ਆ ਫ੍ਰੀ ਆਫ ਕੋਸਟ ਆਪਾਂ ਕਰਦੇ ਹਾਂ। ਸੋ ਤੁਸੀਂ ਵੀ ਅਗਰ ਜੇਕਰ ਵੀਡੀਓ ਨੂੰ ਸ਼ੇਅਰ ਕਰ ਦੋਗੇ ਤਾਂ ਇਹ ਵੀ ਫ੍ਰੀ ਆਫ ਕੋਸਟ ਆ, ਕੋਈ ਪੈਸਾ ਨਹੀਂ ਲੱਗਦਾ, ਪਰ ਤੁਹਾਡੇ ਨਿੱਕੇ ਜਿਹੇ ਉਪਰਾਲੇ ਦੇ ਨਾਲ ਕਿਸੇ ਵੀਰ ਭਰਾ ਦੀ ਜਿਹੜੀ ਆ ਮਦਦ ਹੋ ਜਾਂਦੀ ਹੈ। ਜਿਸ ਵੀਰ ਭਰਾ ਨੇ ਘਰ ਖਰੀਦਣਾ ਹੁੰਦਾ ਉਹਨੂੰ ਵੀ ਅੰਦਾਜ਼ਾ ਹੋ ਜਾਂਦਾ, ਤੇ ਜਿਸ ਵੀਰ ਭਰਾ ਨੇ ਘਰ ਵੇਚਣਾ ਹੁੰਦਾ ਉਹਦੀ ਤਾਂ ਤੁਸੀਂ ਪਤਾ ਨਹੀਂ ਕਿੰਨੀ ਕੁ ਵੱਡੀ ਜਿਹੜੀ ਆ ਮਦਦ ਸ਼ੇਅਰ ਕਰਨ ਦੇ ਨਾਲ ਕਰ ਰਹੇ ਹੁੰਦੇ ਹੋ। ਸੋ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਸੋ ਇੱਥੋਂ ਤੱਕ ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਇਸੇ ਤਰ੍ਹਾਂ ਹੀ ਸਪੋਰਟ ਕਰਦੇ ਰਹੋ baba property ਚੈਨਲ ਦੀ, ਤੇ ਕੋਸ਼ਿਸ਼ ਕਰਾਂਗੇ ਤੁਹਾਡੀ ਕਸਵੱਟੀ ਤੇ ਖਰੇ ਉਤਰਨ ਦੀ। ਤੇ ਮੈਨੂੰ ਦਿਓ ਇਜਾਜ਼ਤ, ਅਗਲੀ ਵੀਡੀਓ ਵਿੱਚ ਇੱਕ ਨਵੀਂ ਕੋਠੀ, ਇੱਕ ਨਵਾਂ ਘਰ ਲੈ ਕੇ ਫਿਰ ਮਿਲਦੇ ਹਾਂ ਜੀ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਰੱਬ ਰੱਖਾ।